ਅੱਜ ਕੱਲ੍ਹ ਰੋਜ਼ ਪਾਣੀ ਕੱਢ ਦਈਦਾ, ਸਵੇਰੇ ਪਾ ਦਈਦਾ ਨਵਾਂ, ਇਦਾਂ ਕਰ ਲਿਆ ਕਰੋ।
ਇਹਨੂੰ ਡੇਲੀ ਆਪਾਂ ਡੇਲੀ।
ਇੱਕ ਮੱਛਰ ਆ ਭਾਜੀ।
ਮਿੱਟੀ ਹੈ ਜਨਾਬ ਮੱਛਰ ਦੀ।
ਫੋਟੋ ਕਰ ਲੈਂਦੇ।
ਇਹ ਨੁਕਸਾਨ ਕਰੇਗਾ। ਇਹਨੂੰ ਤੁਸੀਂ ਪਾਣੀ ਵਾਸ਼ ਕਰੋ, ਕੱਢ ਕੇ ਸੁੱਕਾ ਕਰਕੇ ਫਿਰ ਪਾਣੀ।
ਇੱਧਰ ਮੂੰਹ ਕਰਾਇਆ ਦਾ ਮਾੜਾ।
ਠੀਕ ਹੈ ਸਰ।
ਭਰ ਪਿੱਛੋਂ ਇੱਕ ਵਾਰੀ ਫੇਰ, ਪਿੱਛੋਂ ਭਰ ਕੇ ਦੁਬਾਰਾ ਫੇਰ ਪਾ।
ਸੌਖਾ ਤਰੀਕਾ ਹੈ ਲਾਈਨ ਸਿੱਧੀ ਕਰਨ ਦਾ। ਤੁਹਾਡੇ ਤੋਂ ਤੀਸਰੇ ਬੱਚੇ ਦੀ ਗਰਦਨ ਨਜ਼ਰ ਨਹੀਂ ਆਉਣੀ ਚਾਹੀਦੀ।
ਕੂਲਰ ਆ।
ਉਧਰ ਮਿੱਟੀ ਜਿਹੀ ਆ ਜੀ।
ਹੋਰ ਪਾ, ਹੋਰ ਪਾ। ਇਹਨੂੰ ਪੀਸ, ਇਹਨੂੰ ਗਲਾਸ ਨਾਲ ਕਰਕੇ। ਗਲਾਸ ਦਾ, ਸਟੀਲ ਦਾ?
ਕੱਚ ਦਾ ਲਿਆ, ਕੱਚ ਦਾ ਨੇ ਪੀ ਦਾ ਮਾਰ।
ਉਹ ਲੈ ਜੱਗ ਵਾਲਾ, ਜੱਗ ਵਾਲਾ, ਜੱਗ।
ਨਹੀਂ, ਨਹੀਂ, ਗਲਾਸ ਭਾਜੀ।
ਚਲੇ ਜਾਂਦੇ ਅੱਗੇ। ਤੁਹਾਡਾ ਐਕਸ਼ਨ ਪਹਿਲੇ ਹੋ ਜਾਂਦਾ ਹੈ। ਡਗੇ ਦੇ ਨਾਲ ਕਰੋ।
ਜੀ ਸਰ, ਅੱਜ ਪੁਲਿਸ ਲਾਈਨ ਚੈੱਕ ਕਰ ਰਹੇ ਸੀ।
ਹਾਂਜੀ, ਅੱਜ ਨਾ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਹਦਾਇਤਾਂ ਨੇ ਸਾਨੂੰ ਕਿ ਅੱਜ ਜਿਹੜੀ ਨਾ ਅੱਜ ਦੀ 9 ਤਰੀਕ ਨੂੰ ਆਪਾਂ ਸਾਰੀ ਪੁਲਿਸ ਲਾਈਨ ਚੈੱਕ ਕਰਨੀ ਹੈ। ਸਾਡੇ ਮਾਨਯੋਗ ਸਿਵਲ ਸਰਜਨ ਸਾਹਿਬ ਡਾਕਟਰ ਗੁਰਵਿੰਦਰ ਸਿੰਘ ਟਿਵਾਣਾ ਜੀ ਤੇ ਸਾਡੇ ਡਾਕਟਰ ਜਗਦੀਪ ਐਪੀਡੈਮੀਓਲੋਜਿਸਟ, ਫਿਰ ਉਹਨਾਂ ਦੇ ਜਿਹੜੇ ਤਾਲਮੇਲ ਦੇ ਨਾਲ, ਉਹਨਾਂ ਹੁਕਮਾਂ ਸਦਕਾ ਅਸੀਂ ਅੱਜ ਇੱਥੇ ਪੁਲਿਸ ਲਾਈਨ ਪਹੁੰਚੇ ਹਾਂ। ਅੱਜ ਸਾਰੀ ਪੁਲਿਸ ਲਾਈਨ ਚੈੱਕ ਕੀਤੀ ਆ ਤੇ ਸਾਨੂੰ ਜਿੱਥੇ ਜਿੱਥੇ ਵੀ ਕੋਈ ਲਾਰਵਾ ਮਿਲਿਆ ਵਾ, ਅਸੀਂ ਉਹਨਾਂ ਨੂੰ ਡਿਸਟਰੋਏ ਕੀਤਾ।
ਤੇ ਕਿੰਨਾ ਕੁ ਲਾਰਵਾ ਮਿਲਿਆ ਸਰ ਪੁਲਿਸ ਲਾਈਨ ਦੇ ਵਿੱਚ?
ਲਾਰਵਾ ਸਾਨੂੰ ਕਾਫੀ ਹੱਦ ਮਿਲਿਆ ਜੀ, ਕੋਈ ਨੀਅਰ ਅਬਾਊਟ ਕੋਈ 8-9 ਸਾਈਟਸ ਹੈਗੀਆਂ ਜਿਸ ਸਾਨੂੰ ਲਾਰਵਾ ਮਿਲਿਆ, ਅਸੀਂ ਮੌਕੇ ਤੇ ਉਹਨੂੰ ਆ ਕੇ ਡਿਸਚਾਰਜ ਕਰਤਾ ਜੀ।
ਸਰ, ਜਦ ਕਿ ਪੁਲਿਸ ਮਹਿਕਮਾ ਜਿਹੜਾ ਬਹੁਤ ਪੜ੍ਹਿਆ ਲਿਖਿਆ ਮਹਿਕਮਾ, ਸਾਰਿਆਂ ਨੂੰ ਜਾਣਕਾਰੀ ਆ, ਫਿਰ ਵੀ ਇਹਦੇ ਬਾਵਜੂਦ ਵੀ ਇੱਥੋਂ ਲਾਰਵਾ ਮਿਲਣਾ, ਇਹ ਕੋਈ ਵਧੀਆ ਗੱਲ ਨਹੀਂ ਲੱਗੀ।
ਨਹੀਂ, ਦੇਖੋ ਜੀ, ਇਹਦੇ 'ਚ ਇੱਕ ਗੱਲ ਮੰਨੀ ਜਾਊਗੀ ਵੀ ਇਹ ਜਾਗਰੂਕਤਾ ਦੀ ਘਾਟ ਆ, ਅਵੇਅਰਨੈਸ ਦੀ ਘਾਟ ਆ। ਜੇ ਅਵੇਅਰਨੈਸ ਹੋਊਗੀ ਤੇ ਇਹਦੇ 'ਚ ਆਪਾਂ ਨੂੰ ਕੋਈ ਦਿੱਕਤ ਨਹੀਂ ਆਊਗੀ, ਕਿਉਂਕਿ ਅੱਜ ਅਸੀਂ ਲੋਕਾਂ ਨੂੰ ਸਾਰਿਆਂ ਨੂੰ ਘਰ ਘਰ ਜਾ ਕੇ ਅਸੀਂ ਲੋਕਾਂ ਨੂੰ ਅਵੇਅਰ ਕੀਤਾ ਵਾ, ਭਾਈ ਆਪਣੀਆਂ ਜੇ ਛੱਜਾਂ, ਫਰਿੱਜ ਦੇ ਪਿੱਛੇ ਲੱਗੀ ਟਰੇ ਆ, ਉਹਨੂੰ ਆਪਾਂ ਚੰਗੀ ਤਰ੍ਹਾਂ ਵਾਚ ਕਰਨਾ, ਹਫ਼ਤੇ 'ਚ ਦੋ ਤਿੰਨ ਵਾਰ ਉਹਨੂੰ ਆਪਾਂ ਸਾਫ਼ ਕਰਨਾ, ਕੂਲਰ 'ਚ ਪਾਣੀ ਆਪਾਂ 2 ਦਿਨ ਬਾਅਦ ਭਰਨਾ, ਉਹਨੂੰ ਖਾਲੀ ਕਰਨਾ। ਠੀਕ ਹੈ ਜੀ, ਇਹ ਸਾਰੀਆਂ ਅੱਜ ਗੱਲਾਂ ਸਮਝਾਈਆਂ। ਟੁੱਟੀਆਂ ਕੋਈ ਆਪਣੇ ਦੇ ਘਰੇ ਜਿਵੇਂ ਇਹਨਾਂ ਕੋਲ ਗਮਲੇ ਪਏ ਆ ਜੀ ਜਾਂ ਟੁੱਟੇ ਕੋਈ ਕੰਟੇਨਰ ਪਏ ਆ, ਉਹ ਸਾਰੇ ਅਸੀਂ ਚੈੱਕ ਕੀਤੇ ਆ।
ਸਰ, ਜੇ ਮੰਨ ਲਓ ਕੱਲ ਇਹਨਾਂ ਦੇ ਕਿਸੇ ਲਾਰਵਾ ਮਿਲ ਜਾਂਦਾ ਤੇ ਉੱਤੇ ਕੋਈ ਤੁਸੀਂ ਉੱਤੇ ਕੋਈ ਉਹਨੂੰ ਦੰਡ ਵੀ ਦਿੰਦੇ ਹੋ ਕੋਈ, ਜੇ ਨਹੀਂ ਲੋਕ ਇਹ ਮੰਨਦੇ?
ਬਿਲਕੁਲ ਦੰਡ ਦਿੰਦੇ ਜੀ ਸਾਨੂੰ ਉਹਦੇ 'ਚ, ਫਿਰ ਅਸੀਂ ਉਹਨਾਂ ਦਾ ਬਕਾਇਦਾ ਚਲਾਨ ਹੁੰਦਾ ਜੀ।
ਉਹ ਕਿਸ ਤਰੀਕੇ ਨਾਲ ਚਲਾਨ ਕਰਦੇ ਸਰ?
ਚਲਾਨ ਕਰੇ ਜੋ ਕੋਈ ਲਾਰਵਾ ਮਿਲੇਗਾ ਸਹੀ, ਫਿਰ ਅਸੀਂ ਉਹ ਆਪਣਾ ਕਾਰਪੋਰੇਸ਼ਨ ਨੂੰ ਅਸੀਂ ਇੰਟੀਮੇਟ ਕਰਦੇ ਹਾਂ, ਉਹ ਆ ਕੇ ਫਿਰ ਉਹਨਾਂ ਦਾ ਚਲਾਨ ਕਰਦੇ ਜੀ। ਚਲਾਨ ਆਨਲਾਈਨ ਵੀ ਹੋ ਜਾਂਦਾ ਜੀ ਤੇ ਘਰ ਆ ਕੇ ਵੀ ਕਰਦੇ ਜੀ।
ਠੀਕ ਹੈ।